ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ ਵੀ ਨਾ ਜੰਤਰੇ, ਨਾ ਤੰਤਰੇ, ਨਾ ਮੰਤਰੇ, ਵੀ ਨਾ ਉਹ ਜੰਤਰ ਦੇ ਦੁਆਰਾ, ਨਾ ਮੰਤਰ ਦੇ ਦੁਆਰਾ, ਨਾ ਤੰਤਰ ਦੇ ਦੁਆਰਾ, ਵੀ ਜਿਨ ਪ੍ਰੇਮ ਕੀਆ ਤਿਨ ਪ੍ਰਭ ਪਾਇਓ। ਵੀ ਪ੍ਰੇਮ ਦੇ ਨਾਲ ਈਸ਼ਵਰ ਦੀ ਪ੍ਰਾਪਤੀ ਹੁੰਦੀ ਹੈ, ਨਾ ਜੰਤਰ ਦੇ ਨਾਲ, ਨਾ ਮੰਤਰ ਦੇ ਨਾਲ। ਉਹ ਖੁਦਾ ਜਿਹੜਾ ਉਹ ਖੁਦ ਆਂਦਾ। ਸੋ ਤੁਹਾਨੂੰ ਖੁਦ ਨੂੰ ਦੌੜ ਨਹੀਂ ਲਗਾਣੀ ਪੈਣੀ ਕਿ ਅਸੀਂ ਪਰਮਾਤਮਾ ਦੀ ਪ੍ਰਾਪਤੀ ਕਰਨੀ ਹੈ। ਸਿਰਫ ਤੁਹਾਨੂੰ ਗੁਰੂ ਦੀ ਰਜ਼ਾ ਵਿੱਚ ਚੱਲਣਾ ਪੈਣਾ, ਗੁਰਸਿੱਖ ਬਣਨਾ ਪੈਣਾ, ਗੁਰਮੁਖ ਬਣਨਾ ਪੈਣਾ। ਤੇ ਜਦੋਂ ਤੁਸੀਂ ਬਾਣੀ ਦੇ ਅਨੁਸਾਰ ਆਪਣਾ ਜੀਵਨ ਕਰ ਲਿਆ, ਗੁਰਸਿੱਖੀ ਨੂੰ ਆਪਣੇ ਜੀਵਨ ਵਿੱਚ ਉਤਾਰ ਲਿਆ, ਤੇ ਫਿਰ ਤੁਹਾਨੂੰ ਭੱਜਣ ਦੀ ਜ਼ਰੂਰਤ ਨਹੀਂ ਹੈ। ਫਿਰ ਉਸ ਅਕਾਲ ਪੁਰਖ ਨੇ ਆਪ, ਉਹ ਕਿਤੇ ਗਵਾਂਚਾ ਥੋੜੀ ਹੈ, ਪਰਮਾਤਮਾ ਦੇ ਸਾਡੇ ਅੰਦਰ ਹੀ ਹੈ। ਕਹਿੰਦੇ ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਕਿ ਉਹ ਲੱਭੀਏ ਤੇ ਉਹਨੂੰ ਤਦ ਜੇ ਉਹ ਗਵਾਂਚਾ ਹੋਵੇ। ਗਵਾਂਚੇ ਅਸੀਂ ਆ ਇਸ ਸੰਸਾਰ ਦੇ ਮੇਲੇ ਵਿੱਚ, ਗਵਾਂਚੇ ਅਸੀਂ ਹਾਂ ਇਸ ਮਾਇਆ ਦੇ ਮੇਲੇ ਵਿੱਚ। ਸੋ ਅਸੀਂ ਖੁਦ ਗਵਾਂਚ ਗਏ ਹਾਂ ਔਰ ਢੂੰਡਦੇ ਕਿਹਨੂੰ ਪਏ ਆ? ਪਰਮਾਤਮਾ ਨੂੰ। ਲੱਭਦੇ ਕਿਹਨੂੰ ਪਏ ਆ? ਉਸ ਮਾਲਕ ਨੂੰ। ਇਸ ਸੰਸਾਰਿਕ ਮੇਲੇ ਵਿੱਚ ਅਸੀਂ ਖੁਦ ਹੋ ਕੇ ਜਿਹੜੀ ਚੀਜ਼ ਸਾਡੇ ਕੋਲ ਆ, ਜਿਹੜੇ ਸਾਡੇ ਅੰਦਰ ਆ, ਜਿਹੜਾ ਸਾਡੇ ਅੰਦਰ ਬੈਠਾ ਸਾਡਾ ਸਾਹ ਚਲਾ ਰਿਹਾ, ਸਾਡੇ ਦਿਲ ਦੀ ਧੜਕਣ ਨੂੰ ਚਲਾ ਰਿਹਾ, ਜਿਹੜਾ ਅਸੀਂ ਖਾਣਾ ਖਾਂਦੇ ਹਾਂ ਉਸ ਨੂੰ ਪਚਾ ਰਿਹਾ, ਉਸ ਖਾਣੇ ਦਾ ਖੂਨ ਬਣਾ ਰਿਹਾ। ਤੁਸੀਂ ਸੋ ਰਹੇ ਜੇ, ਤੁਹਾਡੇ ਸਾਹ ਤਾਂ ਵੀ ਚੱਲਣ ਦੇ ਨੇ। ਜੇ ਇਨਸਾਨ ਸਾਹ ਲੈਂਦਾ ਹੋਵੇ ਨਾ, ਤੇ ਫਿਰ ਇਨਸਾਨ ਕਦੀ ਮਰੇ ਹੀ ਨਾ।